ਬਠਿੰਡਾ ਦੇ ਮਾਡਲ ਟਾਊਨ ਫੇਸ 3 ਵਿਖੇ ਅੱਜ ਫੇਰ ਪਹੁੰਚਿਆ ਪੁੱਡਾ ਆਪਣੇ ਨਾਲ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਲੈ ਕੇ ਅਤੇ ਇੱਥੇ ਇਹਨਾਂ ਵੱਲੋਂ ਭਰ ਲਈਆਂ ਗਈਆਂ ਇੱਟਾਂ ਦੀਆਂ ਟਰਾਲੀਆਂ ਅਤੇ ਬਾਅਦ ਦੇ ਵਿੱਚ ਉਹੀ ਟਰਾਲੀਆਂ ਇਹਨਾਂ ਵੱਲੋਂ ਉਤਾਰੀਆਂ ਗਈਆਂ ਵਾਪਸ। ਪਲਾਟ ਦੇ ਮਾਲਕਾਂ ਨੇ ਲਗਾਏ ਇਹਨਾਂ ਦੇ ਧੱਕੇਸ਼ਾਹੀ ਕਰਨ ਦੇ ਦੋਸ਼। ਕਿਹਾ, ਸਾਡੇ ਵੱਲੋਂ ਕੋਰਟ ਦੇ ਵਿੱਚ ਫੈਸਲਾ ਜਿੱਤਣ ਦੇ ਬਾਵਜੂਦ ਵੀ ਸਾਨੂੰ ਤੰਗ ਪਰੇਸ਼ਾਨ ਲਗਾਤਾਰ ਇਹ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਮਾਮਲਾ ਬਠਿੰਡਾ ਦੇ ਫੇਸ 3 ਦਾ, ਜਿੱਥੇ ਇੱਕ ਵਿਅਕਤੀ ਨੇ ਕਿਹਾ ਕਿ ਇਹ ਉਹਨਾਂ ਦੀ ਜ਼ਮੀਨ ਹੈ, ਅਲਾਟਮੈਂਟ ਜ਼ਮੀਨ ਹੈ ਅਤੇ ਪੁੱਡਾ ਉਹਨਾਂ ਨੂੰ ਬਿਨਾਂ ਕੰਮ ਤੋਂ ਤੰਗ ਪਰੇਸ਼ਾਨ ਕਰ ਰਿਹਾ। ਉਹਨਾਂ ਕਿਹਾ ਕਿ ਸਾਡੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਵੀ ਕੇਸ ਜਿੱਤਿਆ ਗਿਆ ਤੇ ਹਾਈ ਕੋਰਟ ਦੇ ਵਿੱਚ ਵੀ ਕੇਸ ਜਿੱਤਿਆ ਗਿਆ ਅਤੇ ਹੁਣ ਸਾਨੂੰ ਬਿਨਾਂ ਕੰਮ ਤੋਂ ਪੁੱਡਾ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਫਿਰ ਵੱਡੀ ਗਿਣਤੀ ਦੇ ਵਿੱਚ ਆਪਣਾ ਪੁੱਡਾ ਦੇ ਅਧਿਕਾਰੀ ਨਾਲ ਪੁਲਿਸ ਪਾਰਟੀ ਲੈ ਕੇ ਪਹੁੰਚੇ ਅਤੇ ਇਹਨਾਂ ਵੱਲੋਂ ਆਪਣੇ ਡਾਕੂਮੈਂਟ ਦਿਖਾ ਦਿੱਤੇ ਗਏ। ਉਹਨਾਂ ਕਿਹਾ ਕਿ ਸਾਡੇ ਵੱਲੋਂ ਜੋ ਆਪਣਾ ਸਟੇਟਸ ਕੋ ਹੋਇਆ, ਉਹ ਵੀ ਇਹਨਾਂ ਨੂੰ ਆਪ ਦਿਖਾ ਦਿੱਤਾ ਗਿਆ ਅਤੇ ਪਹਿਲਾਂ ਇਹਨਾਂ ਵੱਲੋਂ ਇਹਨਾਂ ਦੇ ਇੱਟਾਂ ਦੀ ਟਰਾਲੀ ਜਿਹੜੀ ਉਹ ਭਰ ਲਈ ਗਈ ਸੀ ਤੇ ਬਾਅਦ ਦੇ ਵਿੱਚ ਉਹਨਾਂ ਵੱਲੋਂ ਉਤਾਰ ਦਿੱਤੀ ਗਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਾਡਲ ਟਾਊਨ ਫੇਸ 3 ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਕੁਝ ਲੋਕਾਂ ਵੱਲੋਂ ਪੁੱਡਾ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਸਾਨੂੰ ਬਿਨਾਂ ਕੰਮ ਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਸਾਡੀ ਜ਼ਮੀਨ ਤੇ ਕਬਜ਼ਾ ਕਰਨ ਦਾ ਇਹਨਾਂ ਵੱਲੋਂ ਆਪਾਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਹ ਲੋਕ।
ਤੜਕੇ ਕਿਹਾ ਸੀ ਇਹਨਾਂ ਨੂੰ ਜੀ ਵੀ ਅਸੀਂ ਆਪਦੀ ਇੱਟ ਆਪਦਾ ਕਰ ਲੈਂਦੇ, ਫੇਰ ਆ ਕੇ ਧੱਕਾ ਕਰਨ ਲੱਗ ਗਏ ਜੀ ਸਾਡੇ ਨਾਲ ਪੁੱਡਾ ਵਾਲੇ ਜੀ। ਠੀਕ ਹੈ, ਫਿਰ ਨਾਲ ਪੁਲਿਸ ਦਾ ਸਹਾਰਾ ਲੈ ਲੈਂਦੇ ਹੈਗੇ ਆ ਕੇ। ਆ ਸਾਹਮਣੇ ਤੁਸੀਂ ਦੇਖ ਲਓ, ਉੱਧਰ ਘੁਮਾ ਕੇ ਦੇਖ ਲਓ ਕੈਮਰੇ, ਪੁੱਡਾ ਵਾਲੇ ਵੀ ਖੜੇ ਹੈਗੇ ਸਾਹਮਣੇ ਖੜੇ, ਇੱਟ ਚੱਕਦੇ ਰਹੇ ਜੀ ਸਾਡੀ ਜੀ। ਇਹਨਾਂ ਨੇ ਵੀ ਇੱਟ ਚੱਕ ਲੈਣ, ਠੀਕ ਹੈ, ਇੱਟ ਚੱਕ ਕੇ ਉਹ ਤੋਂ ਬਾਅਦ ਅਸੀਂ ਕਬਜ਼ਾ ਕਰ ਲਾਂਗੇ। ਸਾਡੀ ਆਪਦੀ ਜ਼ਮੀਨ ਹੈ ਜੀ, ਸਾਰੇ ਸਾਡੇ ਕੋਲ ਡਾਕੂਮੈਂਟ ਆ, ਕੋਈ ਇਹਨਾਂ ਕੋਲੇ ਨੋਟਿਸ ਨਹੀਂ ਹੈਗਾ, ਕੋਈ ਵੀ ਨੋਟਿਸ ਨਹੀਂ ਹੈਗਾ ਇਹਨਾਂ ਕੋਲੇ। ਠੀਕ ਹੈ, ਵਿਦਆਊਟ ਨੋਟਿਸ ਤੋਂ ਇੱਥੇ ਆ ਰਹੇ ਹੈਗੇ। ਪਹਿਲਾਂ ਨੋਟਿਸ ਤਾਂ ਦਿੰਦੇ ਆਪਾਂ ਕੋਈ ਜੀ ਵੀ ਅਸੀਂ ਚੀਜ਼ ਚੱਕ ਰਹੇ ਹਾਂ ਜਾਂ ਕੋਈ ਬੇਲੀ ਕਰਾ ਰਹੇ ਹਾਂ, ਕੋਈ ਨੋਟ ਅਸੀਂ ਪੁੱਛਦੇ ਹਾਂ ਇਹਨਾਂ ਤੋਂ ਵੀ ਨੋਟਿਸ ਹੈਗਾ ਕਿ ਨਹੀਂ, ਕਹਿੰਦੇ ਨਹੀਂ ਸਾਡੇ ਕੋਲ ਕੋਈ ਨੋਟਿਸ ਨਹੀਂ, ਤੁਸੀਂ ਸਾਡੇ ਅਫਸਰਾਂ ਨਾਲ ਗੱਲ ਕਰੋ। ਉਹ ਕਹਿ ਦਿੰਦੇ ਆ ਉਹ ਐਸਡੀਐਮ ਨਾਲ ਕਰੋ, ਉਹ ਕਹਿ ਦਿੰਦੇ ਆ ਉਹਦੇ ਨਾਲ ਗੱਲ ਕਰੋ, ਐਂ ਉਹ ਕਰੀ ਜਾਂਦੇ ਆ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ? ਪੂਡਾ ਵਾਲੇ ਆਏ ਸੀ, ਕੀ ਮਸਲਾ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ, ਪਿੰਡ ਮੇਰਾ ਮੀਆਂ ਹੈਗਾ। ਇਹ ਪੁੱਡਾ ਵਾਲੇ ਪਹਿਲਾਂ ਵੀ ਕਾਫੀ ਵਾਰੀ ਆ ਚੁੱਕੇ ਆ ਜੀ। ਇਹ ਸਾਡੀ ਜਗ੍ਹਾ ਹੈਗੀ, ਇੱਥੇ ਕਾਫੀ ਟਾਈਮ ਦੀ ਜਗ੍ਹਾ ਹੈਗੀ, ਕੋਈ ਅੱਜ ਦੀ ਨਹੀਂ ਗੀ। 75 ਤੋਂ ਕੇਸ ਚੱਲ ਰਿਹਾ ਹੈਗਾ, ਅਸੀਂ ਜਿੱਤ ਚੁੱਕੇ ਹਾਂ, ਦੋ ਵਾਰ ਕੇਸ ਜਿੱਤ ਚੁੱਕੇ ਹਾਂ ਜੀ। ਤੇ ਦੋ ਇਹਨਾਂ ਨੇ ਆਹ ਸਾਰਾ ਢਾਤਾ ਜੀ, ਇੱਥੇ ਨੁਕਸਾਨ ਕਰਤਾ ਸੀਗਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੋ ਇਹਨਾਂ ਨੇ ਨੁਕਸਾਨ ਕੀਤਾ ਜੀ। ਇਹ ਕਹਿ ਰਹੇ ਆ 25 23 ਨੰਬਰ ਹੈ, 25 24 ਨੰਬਰ ਹੈ। ਹਾਲਾਂਕਿ ਇਹਨਾਂ ਨੇ ਸਾਡੀ ਜਗ੍ਹਾ ਕਿਸੇ ਨੂੰ ਵੇਚੀ ਹੋਈ ਆ, ਆਹ ਵੇਚੀ ਹੈ ਜੀ, 25 36 ਨੰਬਰ ਲਿਖਿਆ ਹੋਇਆ। ਇਹ ਤੁਸੀਂ ਜਾਂਦੇ ਮਾੜਾ ਜਿਹਾ ਚੈੱਕ ਕਰ ਲਿਓ ਜੀ, 25 36 ਨੰਬਰ ਲਿਖਿਆ ਹੋਇਆ। ਹੁਣ ਸਾਨੂੰ ਵਾਰੀ ਵਾਰੀ ਇਹ ਹਰਾਸਮੈਂਟ ਕਰ ਰਹੇ ਆ ਜੀ। ਜੋ ਕੋਰਟ ਦੇ ਆਰਡਰ ਹੈ, ਸਟੇਟਸ ਕੋ ਹੋਇਆ ਵਿਆ, ਇਹਨਾਂ ਦੀਆਂ ਸਾਰੀਆਂ ਪਟੀਸ਼ਨਾਂ ਰੱਦ ਹੋਈਆਂ ਵੀਆਂ ਜੀ।
ਸਭ ਪਟੀਸ਼ਨਾਂ ਇਹਨਾਂ ਦੀਆਂ ਰੱਦ ਹੋਈਆਂ ਵੀਆਂ। ਦੋ ਵਾਰੀ ਇਹ ਕੇਸ ਹਾਰ ਚੁੱਕੇ ਆ, ਫਿਰ ਵੀ ਇਹ ਵਾਰੀ ਵਾਰੀ ਪਰੇਸ਼ਾਨ ਕਰਦੇ ਆ। ਅਫਸਰ ਨਵੇਂ ਆਉਂਦੇ ਆ, 3 ਮਹੀਨੇ ਬਾਅਦ ਅਫਸਰ ਨਵਾਂ ਚੇਂਜ ਹੋ ਜਾਂਦਾ ਜੀ, ਉਹਦੇ ਸਾਨੂੰ ਇਹ ਪਰੇਸ਼ਾਨ ਕਰਦੇ ਆ ਜੀ। ਹਾਂਜੀ।
ਹੁਣ ਆਏ ਸੀ ਤੇ ਕੀ ਕਹਿ ਕੇ ਗਏ ਹੁਣ ਤੁਹਾਨੂੰ?
ਹੁਣ ਇਹ ਸਾਨੂੰ ਕਹਿ ਕੇ ਗਏ ਸੀਗੇ ਜੀ ਵੀ ਇੱਟਾਂ ਵੀ ਮੰਨ ਕੇ ਚੱਲੋ ਵੀ ਤੁਸੀਂ ਚੱਕੋ, ਸਾਈਡ ਤੇ ਕਰੋ। ਵੀ ਜੇ ਹੁਣ ਇੱਟਾਂ ਸਾਈਡ ਤੇ ਕਰ ਲਈਆਂ ਜੀ, ਫਿਰ ਤਾਂ ਪਲਾਟ ਨੰਬਰ ਹੀ ਸੇਲ ਹੋ ਜਾਣਗੇ। ਫਿਰ ਤਾਂ ਮੰਨ ਕੇ ਚੱਲੋ ਇਹਨਾਂ ਨੇ ਵੀ ਮਾੜੀ ਨਿਗਾਹ ਮਾਰੋ, ਉੱਥੇ ਲਿਖਿਆ ਹੋਇਆ ਕੰਧਾਂ ਤੇ ਲਿਖ ਗਏ 222, 223, ਤਾਂ ਫਿਰ ਸਾਡੀ ਜਗ੍ਹਾ ਹੀ ਸੇਲ ਹੋ ਗਈ। 6 ਕਿੱਲੇ ਤੇ 1 ਕਨਾਲ ਜ਼ਮੀਨ ਬਣਦੀ ਹੈ ਜੇ ਆਪਾਂ ਕਾਗਜ਼ਾਂ ਦੇ ਹਿਸਾਬ ਨਾਲ ਦੇਖੀਏ। ਤੇ ਜ਼ਮੀਨ ਬਚੀ ਹੈ ਸਾਰੀ ਇਹ ਡੂਢ ਦੋ ਕਨਾਲਾਂ ਜ਼ਮੀਨ ਬਚੀ ਹੈ, ਬਾਕੀ ਸਾਰੀ ਇਹਨਾਂ ਨੇ ਕੱਟ ਕੱਟ ਕੇ ਵੇਚਤੀ ਜੀ।
ਤੁਹਾਡੇ ਕੋਲ ਕੋਈ ਪ੍ਰੂਫ ਹੈਗੇ ਇਸ ਜਗ੍ਹਾ ਦੇ ਹੈਗੇ?
ਸੁਪਰੀਮ ਕੋਰਟ ਦਾ ਜੀ ਫੈਸਲਾ, ਹਾਈ ਕੋਰਟ ਦਾ ਫੈਸਲਾ ਜੀ, ਹਨਾ, ਕਿੰਨੀਆਂ ਇਹਨਾਂ ਦੀਆਂ ਪਟੀਸ਼ਨਾਂ ਰੱਦ ਹੋਈਆਂ ਪਈਆਂ ਉਹ ਹੈ ਜੀ, ਹਨਾ, ਸਭ ਡਾਕੂਮੈਂਟ ਨੇ ਜੀ, ਉਹ ਤੁਸੀਂ ਆ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ ਜੀ। ਹਾਂਜੀ, ਸਟੇਟਸ ਕਿਉਂ ਹੋਇਆ ਹੋਇਆ ਡਾਕੂਮੈਂਟ ਹੈਗਾ, ਇਹ ਤੁਸੀਂ ਆਪਦਾ ਦੇਖ ਸਕਦੇ ਹੋ। ਠੀਕ ਹੈ ਜੀ। ਜੋ ਵੀ ਬਾਕੀ ਇਹਨਾਂ ਨੂੰ ਕਹਿੰਦਾ ਅਫਸਰ ਬਦਲ ਜਾਂਦੇ ਆ। ਜੇ ਅਸੀਂ ਐਸਡੀਐਮ ਸਾਹਿਬ ਨੂੰ ਪੁੱਛਦੇ ਹਾਂ, ਉਹ ਕਹਿੰਦੇ ਐਸਡੀਓ ਸਾਹਿਬ ਨਾਲ ਕਰੋ। ਜੇ ਐਸਡੀਓ ਸਾਹਿਬ ਨੂੰ ਕਹਿੰਦੇ, ਉਹ ਕਹਿੰਦੇ ਐਸਡੀਐਮ ਸਾਹਿਬ ਨਾਲ ਗੱਲ ਕਰੋ। ਅਸੀਂ ਸੋਚਿਆ ਵੀ ਡੀਸੀ ਸਾਹਿਬ ਨੂੰ ਵੀ ਕੱਲ੍ਹ ਨੂੰ ਮਿਲਦੇ ਹਾਂ ਜੀ, ਸਾਰੇ ਅਫਸਰਾਂ ਨੂੰ ਮਿਲਦੇ ਹਾਂ ਜੀ, ਗੱਲਬਾਤ ਕਰਦੇ ਆ। ਇਹਨਾਂ ਨੇ ਬਹੁਤ ਭਾਰੀ ਨੁਕਸਾਨ ਕੀਤਾ ਜੀ। ਨਿੱਕੇ ਨਿੱਕੇ ਬੱਚੇ ਆ ਇਹਨਾਂ ਦਾ ਵੀ ਇੱਥੇ ਰਹਿੰਦੇ ਸੀਗੇ, ਤੇ ਜੋ ਵੀ ਸਾਡੇ ਤੋਂ ਇਹ ਮੰਗ ਕਰਦੇ ਆ, ਅਸੀਂ ਉਹ ਮੰਗ ਨਹੀਂ ਪੂਰੀ ਕਰਾਂਗੇ ਜੀ।
ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਵੀ ਪ੍ਰੋਪਰ ਇਹਨਾਂ ਦੇ ਡਾਕੂਮੈਂਟ ਦੇਖੇ ਜਾਣ ਜੀ ਸਾਡੇ, ਇਹਨਾਂ ਕੋਲੇ ਦੇਖੇ ਜਾਣ ਵੀ ਇਹਨਾਂ ਕੋਲੇ ਕੀ ਹੈ। ਇਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ ਜੀ, ਕੁਛ ਨਹੀਂ ਗਾ ਜੀ। ਇਹਨਾਂ ਨੂੰ ਨੰਬਰ ਹੀ ਨਹੀਂ ਪਤਾ ਜੀ ਵੀ ਆਹ ਨੰਬਰ, ਵੀ ਖਸਰਾ ਨੰਬਰ ਕਿਹੜਾ ਹੈ, ਖੇਵਟ ਨੰਬਰ ਕਿਹੜਾ ਹੈ। ਪਿੰਡ ਸੀਗਾ, ਪਿੰਡ ਦੀ ਜ਼ਮੀਨ ਹੈ ਜੀ ਇਹ। ਇੱਥੇ ਪਿੰਡ ਪਹਿਲਾਂ ਭਾਗੂ ਪਿੰਡ ਸੀਗਾ, ਫਿਰ ਮਹਿਣਾ ਬੱਤੀ ਪਿੰਡ ਸੀਗਾ, ਪਿੰਡਾਂ ਦੀ ਜ਼ਮੀਨ ਹੈ, ਸ਼ਹਿਰ ਬਣਿਆ ਜੀ ਪਿੰਡਾਂ ਦਾ।
ਜਦੋਂ ਆਉਂਦੇ ਫਿਰ ਉਹ ਡਾਕੂਮੈਂਟ ਕੀ ਲੈ ਕੇ ਆਉਂਦੇ ਤੁਹਾਡੇ ਕੋਲੇ?
ਉਹਨਾਂ ਕੋਲੇ ਕੁਝ ਵੀ ਨਹੀਂ ਹੁੰਦਾ ਜੀ। ਇੱਕ ਉਹਨਾਂ ਕੋਲੇ ਬਸ ਨੰਬਰਿੰਗ ਹੁੰਦੀ ਹੈ 25 23, 25 24, 25 26, ਬਸ ਕੁਛ ਕੋਈ ਡਾਕੂਮੈਂਟ ਨਹੀਂ ਹੁੰਦਾ। ਸਾਡੇ ਕੋਲੇ ਇੰਨੀਆਂ ਫਾਈਲਾਂ ਹੁੰਦੀਆਂ, ਉਹਨਾਂ ਕੋਲੇ ਇੱਕ ਕਾਗਜ਼ ਵੀ ਨਹੀਂ ਹੁੰਦਾ। ਨਾ ਸਾਨੂੰ ਕੋਈ ਲੈਟਰ ਆਉਂਦਾ, ਨਾ ਸਾਨੂੰ ਕੋਈ ਨੋਟਿਸ ਆਉਂਦਾ। ਬਸ ਧੱਕੇ ਨਾਲ ਮੰਨ ਕੇ ਚੱਲੋ ਵੀ ਧੱਕੇ ਨਾਲ ਜ਼ਮੀਨ ਉਹ ਕਬਜ਼ਾ ਕਰਨਾ ਚਾਹੁੰਦੇ ਆ ਤੇ ਪਲਾਟ ਸਿਸਟਮ 'ਚ ਕਰਕੇ ਇਹਨੂੰ ਵੇਚਣਾ ਚਾਹੁੰਦੇ ਆ, ਪੈਸਾ ਕਮਾਉਣਾ ਚਾਹੁੰਦੇ ਆ। ਹਾਂ।